ਜਿਹੜਾ ਰਿਜ਼ਲਟ ਸੀਗਾ ਉਹ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ ਪਲ-ਪਲ ਦੇ ਵਿੱਚ ਜਿਹੜੀ ਹੈ ਕਿ ਜਿਹੜਾ ਹਰ ਇੱਕ ਰਾਉਂਡ ਜਿੱਦਾਂ ਜਿੱਦਾਂ ਰਾਉਂਡ ਨਿਕਲ ਰਿਹਾ ਉਸੇ ਤਰ੍ਹਾਂ ਹੀ ਜਿਹੜਾ ਰਾਉਂਡ ਹੈ ਉਹ ਅਲੱਗ-ਅਲੱਗ ਰਿਜ਼ਲਟ ਸਾਹਮਣੇ ਲਿਆ ਰਿਹਾ ਪਹਿਲਾਂ ਜਿੱਥੇ ਅਕਾਲੀ ਦਲ ਪਹਿਲੇ ਤਿੰਨ ਰਾਉਂਡ ਤੋਂ ਲਗਾਤਾਰ ਅੱਗੇ ਸੀਗਾ ਤੇ ਹੁਣ ਉਹੀ ਅਕਾਲੀ ਦਲ ਦੂਸਰੇ ਨੰਬਰ ਤੇ ਆ ਚੁੱਕਾ ਹੈ ਤੇ ਹਰਮੀਤ ਸਿੰਘ ਸੰਧੂ ਜਿਹੜੇ ਨੇ ਆ ਆਮ ਆਦਮੀ ਪਾਰਟੀ ਦੇ ਜੋ ਪਹਿਲਾਂ ਅਕਾਲੀ ਦਲ ਦੇ ਲੀਡਰ ਸੀ ਹੁਣ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਉਸ ਤੋਂ ਬਾਅਦ ਹੁਣ 180 ਵੋਟਾਂ ਤੋਂ ਅੱਗੇ ਜਾ ਰਹੇ ਨੇ ਹਰਮੀਤ ਸਿੰਘ ਸੰਧੂ ਤੇ ਅਕਾਲੀ ਦਲ ਦੇ ਸੁਖਵਿੰਦਰ ਕੌਰ ਪਿੱਛੇ ਜਾ ਚੁੱਕੇ ਨੇ ਆਮ ਆਦਮੀ ਪਾਰਟੀ ਨੂੰ ਇਸ ਸਮੇਂ ਜਿਹੜਾ ਚੌਥਾ 라ਉਂਡ ਸਾਹਮਣੇ ਆਇਆ ਚੌਥੇ 라ਉਂਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ 9552 ਵੋਟਾਂ ਪਈਆਂ ਤੇ ਸੁਖਵਿੰਦਰ ਕੌਰ ਹੋਰਾਂ ਨੂੰ 9373 ਵੋਟਾਂ ਮਿਲੀਆਂ ਨੇ ਤੇ ਇਹਨਾਂ ਦੇ ਵਿੱਚ ਆ ਅੰਕੜਾ ਸਿਰਫ ਤੇ ਸਿਰਫ 180 ਕਹਿ ਰਹੇ ਕਿ ਸਿਰਫ 180 ਵੋਟਾਂ ਦਾ ਰਹਿ ਚੁੱਕਾ ਹੈ ਤੇ ਹੁਣ ਕੁਝ ਸਮੇਂ ਬਾਅਦ ਇਹ 5 ਮਿੰਟਾਂ ਦਾ ਵਿੱਚ ਹੀ ਜਿਹੜਾ ਹੈ ਪੰਜਵਾਂ 라ਉਂਡ ਸਾਹਮਣੇ ਆ ਜਾਏਗਾ ਪੰਜਵੇਂ 라ਉਂਡ ਦੇ ਵਿੱਚ ਪਿਕਚਰ ਹੋਰ ਕਲੀਅਰ ਹੁੰਦੀ ਹੋਈ ਨਜ਼ਰ ਆਏਗੀ ਕਿ ਕਿਹੜੀ ਪਾਰਟੀ ਅੱਗੇ ਚੱਰੀ ਹੈ ਕਿ ਆਮ ਆਦਮੀ ਪਾਰਟੀ ਦੇ ਹੱਥੋਂ ਇਹ ਸੀਟ ਜਾਂਦੀ ਹੈ ਜਾਂ ਫਿਰ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹੀ ਇਹ ਸੀਟ ਬੁਗਤੇਗੀ ਕਿ ਤਰ੍ਹਾਂ ਤਰ੍ਹਾਂ ਦੇ ਲੋਕ ਆਮ ਆਦਮੀ ਪਾਰਟੀ ਦੇ 4 ਸਾਲਾਂ ਦੇ ਕੰਮਾਂ ਤੋਂ ਕੁਐਸਚਨ ਹੈ ਜਾਂ ਫਿਰ ਤਰੰਤਾਰੰਦੇ ਲੋਕ ਐਤ ਕੀ ਆਮ ਆਦਮੀ ਪਾਰਟੀ ਨੂੰ ਹਾਰ ਵੱਲ ਲੈ ਕੇ ਜਾਣਗੇ ਜੀ ਹਾਂ ਪੰਜਵੇਂ ਰਾਉਂਡ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਅੱਗੇ ਹੋ ਗਈ ਹੈ ਜੀ ਹਾਂ ਪੰਜਵਾਂ ਰਾਉਂਡ ਆ ਚੁੱਕਾ ਹੈ ਸਾਹਮਣੇ ਪੰਜਵੇਂ ਰਾਉਂਡ ਦੇ ਵਿੱਚ ਆਮ ਆਦਮੀ ਪਾਰਟੀ ਫਿਰ ਅੱਗੇ ਹੋ ਗਈ ਹੈ ਤੇ ਪੰਜਵੇਂ ਰਾਉਂਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜਾ ਕਹਿ ਲੋ ਕਿ ਕਿੰਨੀ ਬੜਤ ਮਿਲੀ ਹੈ ਉਹ ਵੀ ਅਸੀਂ ਤੁਹਾਨੂੰ ਦੱਸ ਰਿਹਾ ਸਕਰੀਨ ਤੇ ਤਸਵੀਰ ਤੁਸੀਂ ਵੇਖ ਸਕਦੇ ਹੋ ਆਮ ਆਦਮੀ ਪਾਰਟੀ ਪੰਜਵੇਂ ਰਾਊਂਡ ਦੇ ਵਿੱਚ ਵੀ ਅੱਗੇ ਚੱਦੀ ਹੋਈ ਨਜ਼ਰ ਆ ਰਹੀ ਹੈ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ 187 187 ਵੋਟਾਂ ਤੋਂ ਆਮ ਆਦਮੀ ਪਾਰਟੀ ਅੱਗੇ ਹੋ ਚੁੱਕੀ ਹੈ ਬਿਲਕੁਲ 187 ਵੋਟਾਂ ਤੋਂ ਆਮ ਆਦਮੀ ਪਾਰਟੀ ਅੱਗੇ ਹੋ ਚੁੱਕੀ ਹੈ ਪੰਜਵੇਂ ਰਾਊਂਡ ਦੇ ਵਿੱਚ ਆਵਾਦਮੀ ਪਾਰਟੀ ਨੂੰ 11727 ਵੋਟਾਂ ਮਿਲੀਆਂ ਨੇ ਤੇ ਸੁਖਵਿੰਦਰ ਨੂੰ 11540 ਵੋਟਾਂ ਮਿਲੀਆਂ ਨੇ ਤੇ ਆਮ ਆਦਮੀ ਪਾਰਟੀ ਤੋਂ ਲਗਾਤਾਰ ਆਮ ਆਦਮੀ ਪਾਰਟੀ ਕੁਝ ਕੁ ਵੋਟਾਂ ਦੇ ਨਾਲ ਅੱਗੇ ਜਾਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਾਂਗਰਸ ਜਿਹੜੀ ਹੈ ਉਹ ਬਹੁਤ ਬੁਰੀ ਤਰ੍ਹਾਂ ਬਹੁਤ ਬੁਰੀ ਤਰ੍ਹਾਂ ਤੀਸਰੇ ਨੰਬਰ ਤੇ ਪਹੁੰਚ ਚੁੱਕੀ ਹੈ 5398 ਵੋਟਾਂ ਯਾਨੀ ਕਿ 5000 ਤੋਂ ਵੱਧ ਵੋਟਾਂ ਤੋਂ ਜਿਹੜੀ ਕਾਂਗਰਸ ਹੈ ਉਹ ਪਿੱਛੇ ਜਾ ਚੁੱਕੀ ਹੈ ਬਿਲਕੁਲ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਿਹੜੀ ਹੈ ਕਿ ਇਹ ਚੋਣ ਜਾਂਦੀ ਨਜ਼ਰ ਆ ਰਹੀ ਹੈ ਪਰ ਹਾਲੇ ਵੀ ਕੁਝ ਕਲੀਅਰ ਨਹੀਂ ਹੈ ਕਿਉਂਕਿ 14 ਰਾਊਂਡ ਨੇ ਤੇ ਹੁਣ ਨੋ ਰਾਉਂਡ ਬਾਕੀ ਨੇ ਪਰ ਜਿਹੜਾ ਕਹਿ ਲੋ ਕਿ ਤੁਸੀਂ ਵੋਟਾਂ ਦਾ ਵੋਟਾਂ ਦਾ ਜਿਹੜਾ ਮਾਰਜਨ ਹੈ ਉਹ ਕਿਤੇ ਨਾ ਕਿਤੇ ਘਟਿਆ ਹੈ ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਬਹੁਤ ਘਟਾ ਹੈ ਸਿਰਫ 187 ਵੋਟਾਂ ਜਿਹੜੀਆਂ ਪਿਛਲੀਆਂ ਸੀਗੀਆਂ ਪਿਛਲੀਆਂ ਵੋਟਾਂ ਦੇ ਵਿੱਚ 180 ਵੋਟਾਂ ਤੋਂ ਕਿਸੀ ਤੇ ਹੁਣ ਸਿਰਫ ਤੇ ਸਿਰਫ 8 ਵੋਟਾਂ ਵਧੀਆਂ ਨੇ 8 ਵੋਟਾਂ ਦੇ ਨਾਲ 187 ਵੋਟਾਂ ਜਿਹੜੀਆਂ ਨੇ ਉਹ ਪੂਰੀ ਹੋ ਗਈਆਂ ਰਾਉਂਡ 5 ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਨਿਕਲ ਗਈ ਹੈ ਤੇ ਹੁਣ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਕੀ ਕਰੇਗਾ ਇਹ ਸੀਟ ਕੱਢ ਪਾਏਗੀ ਜਾਂ ਫੇਰ ਨਹੀਂ ਆਮ ਆਦਮੀ ਪਾਰਟੀ ਦਾ ਜਿਹੜਾ ਮੁਕਾਬਲਾ ਹੈ ਅਕਾਲੀ ਦਲ ਦੇ ਨਾਲ ਪੂਰੀ ਤਰ੍ਹਾਂ ਫਸਿਆ ਹੋਇਆ ਨਜ਼ਰ ਆ ਰਿਹਾ ਆਮ ਆਦਮੀ ਪਾਰਟੀ ਕੀ ਕਿਵੇਂ ਲੱਗ ਰਿਹਾ ਕਿ ਲੋਕ ਤੁਸੀਂ ਵੀ ਆਸੀ ਦਰਸ਼ਕਾਂ ਨੂੰ ਅਪੀਲ ਕਰਦੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ ਵੀ ਇਸ ਸਾਡੇ ਲਾਈਵ ਦੇ ਵਿੱਚ ਆਪਣੀ ਕਹਿ ਲਓ ਕੈਸ ਕਰੀਓ ਕਿ ਪ੍ਰੈਜੈਂਸ ਕਰਾ ਸਕਦੇ ਹੋ ਵੀ ਆਪਣੀ ਸਮੂਲੀਅਤ ਕਰਾਓ ਕਿ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਕੀ ਲੱਗ ਰਿਹਾ ਕਿ ਕਿਹੜੀ ਪਾਰਟੀ ਤਰਨ ਤਰਨ ਦੀ ਚੋਣ ਜਿੱਤ ਸਕਦੀ ਹੈ ਆਮ ਆਦਮੀ ਪਾਰਟੀ ਸਿਰਫ 187 ਸੀਟਾਂ ਤੇ ਨੇ ਆਮ ਆਦਮੀ ਪਾਰਟੀ 187 ਸੀਟਾਂ ਤੇ ਅੱਗੇ ਹੈ 187 ਵੋਟਾਂ ਨਾਲ ਅੱਗੇ ਹੈ ਤੇ ਉਸ ਤੋਂ ਬਾਅਦ ਜਿਹੜੀ ਅਕਾਲੀ ਦਲ ਹੈ ਉਹ 187 ਤੋਂ ਪਿੱਛੇ ਜਾ ਚੁੱਕੀ ਹੈ ਮੁਕਾਬਲਾ ਜਿਹੜਾ ਹੈ ਉਹ ਪੂਰੀ ਤਰ੍ਹਾਂ ਫਸਵਾ ਨਜ਼ਰ ਆ ਰਿਹਾ ਹੁਣ ਦੋ ਰਾਊਂਡ ਤੋਂ ਲਗਾਤਾਰ ਜਿਹੜੇ ਹਰਮੀਸ਼ ਸੰਧੂ ਨੇ ਉਹ ਅੱਗੇ ਜਾਂਦੇ ਹੋਏ ਨਜ਼ਰ ਆ ਰਹੇ ਨੇ ਤੇ ਤਸਵੀਰ ਤੁਸੀਂ ਵੇਖ ਸਕਦੇ ਹੈਗੇ ਉਹ ਕੀ ਤਸਵੀਰ ਸੈਕਿੰਡ ਰਾਊਂਡ ਦੀ ਅਸੀਂ ਤਸਵੀਰ ਦਿਖਾ ਰਹੇ ਹਾਂ ਜਿਹਦੇ ਵਿੱਚ ਪਹਿਲੇ ਨੰਬਰ ਤੇ ਹਰਮੀਸ਼ ਸੰਧੂ ਨੇ ਦੂਸਰੇ ਨੰਬਰ ਤੇ ਸੁਖਵਿੰਦਰ ਕੌਰ ਤੀਸਰੇ ਨੰਬਰ ਤੇ ਕਰਨ ਮੁਰਜਗੇ ਕਰਨਬੋਰ ਚ ਕਰਨਵੀਰ ਬੋਰ ਚ ਚੌਥੇ ਨੰਬਰ ਤੇ ਵਾਰਿਸ ਪੰਜਾਬ ਦੇ 5ਵੇਂ ਨੰਬਰ ਤੇ ਨੇ ਬੀਜੇਪੀ ਬੀਜੇਪੀ ਦੇ ਬਹੁਤ ਹੀ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਕਿ ਮੁਰੇ ਹਾਲਾਤ ਦੇ ਵਿੱਚੋਂ ਨਿਕਲ ਰਹੀ ਹੈ ਬੀਜੇਪੀ ਜਿਨ੍ਹਾਂ ਨੂੰ 5ਵੇਂ 라ਉਂਡ ਤੇ ਜਾ ਕੇ 1100 ਵੋਟ ਮਿਲੀ ਹੈ ਜਿਹੜੇ ਜਿਨ੍ਹਾਂ ਨੇ ਹੁਣ 1000 1000 ਪਾਰ ਕੀਤਾ 1000 ਦਾ ਅੰਕੜਾ ਤੇ ਬੀਜੇਪੀ 10000 ਵੋਟ ਤੋਂ ਪਿੱਛੇ ਹੈ ਤੇ ਉਧਰ ਹੀ ਮਨਦੀਪ ਸਿੰਘ ਕਾਲਸਾ ਜਿਹੜੇ ਨੇ ਉਹ 7000 ਤਕਰੀਬਨ 7000ਤੀ ਵੋਟ ਤੋਂ ਪਿੱਛੇ ਨੇ ਤੇ ਉਸ ਤੋਂ ਬਾਅਦ ਕਰਨ ਵੀਰ ਸਿੰਘ ਜਿਹੜੇ ਨੇ ਉਹ 5300 ਵੋਟ ਤੋਂ ਪਿੱਛੇ ਨੇ ਤੇ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਨੇ 187 ਵੋਟਾਂ ਤੋਂ ਪਿੱਛੇ ਨੇ ਤੇ ਲਗਾਤਾਰ ਹੁਣ ਆਮ ਆਦਮੀ ਪਾਰਟੀ ਜਿਹੜੀ ਸੱਤਾਧਰ ਪਾਰਟੀ ਹੁੰਦੀ ਹੈ ਉਹਨਾਂ ਦੀ ਹੀ ਜ਼ਿਆਦਾਤਰ ਸਾਰੇ ਵਿਰੋਧੀਆਂ ਦੇ ਮੂੰਹ ਤੁਸੀਂ ਇਹੀ ਸੁਣਿਆ ਹੋਵੇਗਾ ਕਿ ਜਿਨੇ ਵੀ ਲੀਡਰ ਹੁੰਦੇ ਨੇ ਉਹ ਇਹੀ ਗੱਲਾਂ ਕਹਿੰਦੇ ਨੇ ਕਿ ਜਿਹੜੀ ਜਿਹੜੀ ਜਮਨੀ ਚੋਣ ਹੁੰਦੀ ਹੈ ਉਹ ਆਮ ਆਦਮੀ ਪਾਰਟੀ ਜਾਂ ਫਿਰ ਜਿਹੜੀ ਸੱਤਾਧਰ ਪਾਰਟੀ ਹੁੰਦੀ ਹੈ ਉਹੀ ਜਿੱਤਦੀ ਆ ਕਿਉਂ ਕਿ ਇਹਦੇ ਵਿੱਚ ਇੱਕ ਵੱਡੇ ਕਾਰਨ ਨੇ ਕਿ ਲੋਕਾਂ ਨੇ ਆਪਣੇ ਕੰਮ ਕਰਵਾਣੇ ਹੁੰਦੇ ਨੇ ਇਹ ਸਭ ਤੋਂ ਵੱਡਾ ਕਾਰਨ ਨਹੀਂ ਹੈ ਕਿ ਲੋਕ ਚਾਹੁੰਦੇ ਨੇ ਕੀ ਅਸੀਂ ਉਸੇ ਐਮਐਲਏ ਨੂੰ ਬਣਾਈਏ ਜਿਹੜਾ ਐਮਐਲਏ ਉਸ ਸਰਕਾਰ ਦੇ ਵਿੱਚ ਹੋਵੇ ਜਿਹੜਾ ਐਮਐਲਏ ਉਸ ਸਰਕਾਰ ਦੇ ਵਿੱਚ ਹੋਵੇ ਕਿਉਂਕਿ ਸਰਕਾਰ ਤੋਂ ਕੰਮ ਲੈਣੇ ਨੇ ਹੁਣ 1 ਸਾਲ ਰਹਿ ਗਿਆ ਆਪ ਅਸੀਂ ਹਮੇਸ਼ਾ ਹੀ ਇਹੀ ਚਰਚਾ ਕਰਦੇ ਸੀਗੇ ਕਿ ਆਵਾਜ਼ਮੀ ਪਾਰਟੀ ਇਸ ਕਾਰਨ ਤੋਂ ਜਿੱਤ ਸਕਦੀ ਹੈ ਕਿ ਜੇਕਰ ਲੋਕ ਇਹ ਸੋਚ ਲੈਣ ਕਿ ਅਸੀਂ 1 ਸਾਲ ਰਹਿ ਗਿਆ ਅਸੀਂ 1 ਸਾਲ ਦੇ ਵਿੱਚ ਆਪਣੇ ਹਲਕੇ ਦੇ ਕੰਮ ਕਰਵਾਉਣੇ ਨੇ ਤੇ ਆਪਣੇ ਹਲਕੇ ਦੇ ਵਿੱਚ ਜਿਹੜੇ ਇੱਕ ਜਿਹੜੇ ਪਿਛਲੇ 4 ਸਾਲਾਂ ਤੋਂ ਕੰਮ ਨਹੀਂ ਹੋਏ ਜਾਂ ਜਿਹੜੇ ਵਿੱਚ ਰੁਕੇ ਹੋਏ ਨੇ ਉਹ ਕੰਮ ਕਰਾਉਣੇ ਨੇ ਇਸ ਕਰਕੇ ਅਸੀਂ ਉਸੇ ਹੀ ਸਰਕਾਰ ਦਾ ਜਿਹੜਾ ਉਹ ਐਮ ਐਲ ਏ ਬਣਾਵਾਂਗੇ ਜਿਸ ਦੇ ਨਾਲ ਜਿਹੜਾ ਤੁਸੀਂ ਕੇ ਸਮਝ ਸਕੋ ਕਿ ਜਿਸ ਦੇ ਨਾਲ ਕਿ ਅਸੀਂ ਇਹ ਆਪਣੇ ਕੰਮ ਕਰਵਾ ਸਕੀਏ ਹੋਰ ਜਿਹੜੇ ਬਾਕੀ ਕਰਨੇ ਫ੍ਰੀ ਬਿਜਲੀ ਤੋਂ ਲੋਕ ਕੋਈ ਸੀਗੇ ਜੇ ਆਪਾਂ ਪਿੰਡਾਂ ਦੇ ਵਿੱਚ ਗੱਲ ਕਰ ਲਈਏ ਤਰਨ ਤਰਨ ਹਲਕੇ ਦੀ ਤਾਂ ਲੋਕ ਕਹਿੰਦੇ ਸੀਗੇ ਕਿ ਅਸੀਂ ਫ੍ਰੀ ਬਿਜਲੀ ਸਾਨੂੰ ਮਿਲ ਰਹੀ ਹੈ ਇਸ ਕਰਕੇ ਅਸੀਂ ਖੁਸ਼ ਆ ਸਾਨੂੰ ਦਵਾਈ ਫ੍ਰੀ ਮਿਲ ਰਹੀ ਹੈ ਮਹੱਲਾ ਕਲੀਨਿਕ ਪਿੰਡਾਂ ਦੇ ਜਿਹੜੀ ਡਿਸਪੈਂਸਰੀ ਹੁੰਦੀ ਉਹ ਖੁੱਲੀ ਹੋਈ ਹੈ ਪਰ ਬਾਕੀ ਜਿਹੜੀਆਂ ਗੱਲਾਂ ਨੇ ਜੇ ਐਂਟੀ-ਇੰਕੰਮਬੈਸੀ ਦੀ ਗੱਲ ਕਰ ਲਈ ਆਮ ਆਦਮੀ ਪਾਰਟੀ ਦੇ ਖਿਲਾਫ ਉਹ ਨਸ਼ੇ ਦੀ ਗੱਲ ਚੱਲ ਰਹੀ ਸੀ ਨਸ਼ੇ ਦੇ ਬਾਅਦ ਨਸ਼ੇ ਤੋਂ ਬਾਅਦ ਜਿਹੜਾ ਉਹਨਾਂ ਦਾ ਮੇਨ ਮੁੱਦਾ ਆਮ ਲੋਕਾਂ ਦਾ ਇਹ ਸੀ ਕਿ ਲੋਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਬਹੁਤ ਹੀ ਖਰਾਬ ਹੈ ਇਸ ਕਰਕੇ ਆਮ ਆਦਮੀ ਪਾਰਟੀ ਤੋਂ ਜਿਹੜੀ ਨਰਾਜ਼ਗੀ आम ਲੋਕਾਂ ਨੂੰ ਵੇਖਣ ਨੂੰ ਮਿਲ ਰਹੀ ਸੀਗੀ ਪਰ ਉਹ ਹੁਣ ਕਿਤੇ ਨਾ ਕਿਤੇ ਜਿਹੜੇ ਰਿਜ਼ਲਟ ਹੈ ਉਹਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ ਕਿਉਂਕਿ ਵਿਚਲੀਆਂ ਜਿਹੜੀਆਂ ਬਾਈ ਇਲੈਕਸ਼ਨਸ ਹੋਈਆਂ ਨੇ ਪਿਛਲੇ ਜਿਹੜੀਆਂ ਚੋਣਾਂ ਹੋਈਆਂ ਨੇ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਤਰਫਾ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਇੱਕ ਤਰਫਾ ਆਪਣਾ ਮੁਕਾਬਲਾ ਜਿੱਤ ਜਾਂਦੀ ਹੁੰਦੀ ਸੀ ਪਰ ਇਸ ਵਾਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਉਹ ਤਰੰਤਰੰਤਰ ਬਾਈਲੈਕਸ਼ਨ ਦੇ ਵਿੱਚ ਮੁਕਾਬਲਾ ਜਿਹੜਾ ਹੈ ਫਸ ਗਿਆ ਸੀ ਤੇ ਹੁਣ ਮੁਕਾਬਲਾ ਜਿਹੜਾ ਹੈ ਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ ਆਮ ਆਦਮੀ ਪਾਰਟੀ ਦੇ ਹਰਜੀਤ ਸਿੰਘ ਸੰਧੂ ਅੱਗੇ ਨਿਕਲ ਚੁੱਕੇ ਨੇ ਜਿੱਥੇ ਆਮ ਆਦਮੀ ਪਾਰਟੀ ਨੇ ਆਵਾਦਵੀ ਪਾਰਟੀ ਨੂੰ ਪਹਿਲੇ ਹੀ ਰਾਊਂਡ ਤੋਂ ਜਿਹੜਾ ਤੀਸਰੇ ਰਾਊਂਡ ਤੱਕ ਅਕਾਲੀ ਦਲ ਅੱਗੇ ਨਿਕਲ ਗਿਆ ਸੀਗਾ ਹੁਣ ਅਕਾਲੀ ਦਲ ਪਿੱਛੇ ਹੋ ਚੁੱਕਾ ਹੈ ਤੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਜਿਹੜੇ ਨੇ ਉਹ ਅੱਗੇ ਜਾ ਰਹੇ ਨੇ 180 ਵੋਟਾਂ ਦੇ ਤਕਰੀਬਨ ਜਿਹੜਾ ਇਹ ਉਹਨਾਂ ਨੇ ਆਪਣੀ ਕਹਿ ਲਓ ਕਿ ਅੱਗੇ ਲੀਡ ਲੈ ਲਈ ਹੈ ਤੇ ਲੀਡ ਲੈਣ ਤੋਂ ਬਾਅਦ ਹੁਣ ਜਿਹੜੀਆਂ ਜਿਹੜਾ ਤੁਸੀਂ ਸਮਝੋ ਕਿ ਜਿਹੜਾ ਰਿਜ਼ਲਟ ਸੀਗਾ ਉਹ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ ਪਲ-ਪਲ ਦੇ ਵਿੱਚ ਜਿਹੜੀ ਹੈ ਕਿ ਜਿਹੜਾ ਹਰ ਇੱਕ ਰਾਊਂਡ ਜਿੱਦਾਂ ਜਿੱਦਾਂ ਰਾਊਂਡ ਨਿਕਲ ਰਿਹਾ ਉਸੇ ਤਰ੍ਹਾਂ ਹੀ ਜਿਹੜਾ ਰਾਊਂਡ ਹੈ ਉਹ ਅਲੱਗ-ਅਲੱਗ ਰਿਜ਼ਲਟ ਸਾਹਮਣੇ ਲਿਆ ਰਿਹਾ ਹੈ ਪਹਿਲਾਂ ਜਿੱਥੇ ਅਕਾਲੀ ਦਲ ਪਹਿਲੇ ਤਿੰਨ ਰਾਊਂਡ ਤੋਂ ਲਗਾਤਾਰ ਅੱਗੇ ਸੀਗਾ ਤੇ ਹੁਣ ਉਹੀ ਅਕਾਲੀ ਦਲ ਦੂਸਰੇ ਨੰਬਰ ਤੇ ਆ ਚੁੱਕਾ ਹੈ ਤੇ ਹਰਮੀਤ ਸਿੰਘ ਸੰਧੂ ਜਿਹੜੇ ਨੇ ਆ ਆਮ ਆਦਮੀ ਪਾਰਟੀ ਦੇ ਜੋ ਪਹਿਲਾਂ ਅਕਾਲੀ ਦਲ ਦੇ ਲੀਡਰ ਸੀ ਹੁਣ ਉਹਨਾਂ ਨੇ ਆ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਉਸ ਤੋਂ ਬਾਅਦ ਹੁਣ ਉਹ 180 ਵੋਟਾਂ ਤੋਂ ਅੱਗੇ ਜਾ ਰਹੇ ਨੇ ਹਰਮੀਤ ਸਿੰਘ ਸੰਧੂ ਤੇ ਅਕਾਲੀ ਦਲ ਦੇ ਸੁਖਵਿੰਦਰ ਕੌਰ ਪਿੱਛੇ ਜਾ ਚੁੱਕੇ ਨੇ ਆ ਆਮ ਆਦਮੀ ਪਾਰਟੀ ਨੂੰ ਇਸ ਸਮੇਂ ਜਿਹੜਾ ਚੌਥਾ ਰਾਊਂਡ ਸਾਹਮਣੇ ਆਇਆ ਚੌਥੇ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਨੂੰ 9552 ਵੋਟਾਂ ਪਈਆਂ ਤੇ ਸੁਖਵਿੰਦਰ ਕੋਹਰਾ ਨੂੰ 9373 ਵੋਟਾਂ ਮਿਲੀਆਂ ਨੇ ਤੇ ਇਹਨਾਂ ਦੇ ਵਿੱਚ ਆ ਅੰਕੜਾ ਸਿਰਫ ਤੇ ਸਿਰਫ 180 ਕਹਿ ਲੋ ਕਿ ਸਿਰਫ 180 ਵੋਟਾਂ ਦਾ ਰਹਿ ਚੁੱਕਾ ਹੈ ਤੇ ਹੁਣ ਕੁਝ ਸਮੇਂ ਬਾਅਦ ਹੀ 5 ਮਿੰਟਾਂ ਦਾ ਵਿੱਚ ਹੀ ਜਿਹੜਾ ਹੈ ਪੰਜਵਾਂ ਰਾਉਂਡ ਸਾਹਮਣੇ ਆ ਜਾਏਗਾ ਪੰਜਵੇਂ ਰਾਉਂਡ ਦੇ ਵਿੱਚ ਪਿਕਚਰ ਹੋਰ ਕਲੀਅਰ ਹੁੰਦੀ ਹੋਈ ਨਜ਼ਰ ਆਏਗੀ ਕਿ ਕਿਹੜੀ ਪਾਰਟੀ ਅੱਗੇ ਚੱਲੀ ਹੈ ਕਿ ਆਮ ਆਦਮੀ ਪਾਰਟੀ ਦੇ ਹੱਥੋਂ ਇਹ ਸੀਟ ਜਾਂਦੀ ਹੈ ਜਾਂ ਫਿਰ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹੀ ਇਹ ਸੀਟ ਭੁਗਤੇਗੀ ਕਿ ਤਰਨਤਾਰਨ ਦੇ ਲੋਕ ਆਮ ਆਦਮੀ ਪਾਰਟੀ ਦੇ 4 ਸਾਲਾਂ ਦੇ ਕੰਮਾਂ ਤੋਂ ਖੁਸ਼ ਨੇ ਜਾਂ ਫਿਰ ਤਰਨਤਾਰਨ ਦੇ ਲੋਕ ਐਤ ਕੀ ਆਮ ਆਦਮੀ ਪਾਰਟੀ ਨੂੰ ਹਾਰ ਵੱਲ ਲੈ ਕੇ ਜਾਣਗੇ ਜੀ ਹਾਂ ਪੰਜਵੇਂ ਰਾਉਂਡ ਦੇ ਵਿੱਚ ਆਵਾਦਵੀ ਪਾਰਟੀ ਇੱਕ ਵਾਰ ਫੇਰ ਅੱਗੇ ਹੋ ਗਈ ਹੈ ਜੀ ਹਾਂ ਪੰਜਵਾਂ ਰਾਉਂਡ ਆ ਚੁੱਕਾ ਹੈ ਸਾਹਮਣੇ ਪੰਜਵੇਂ ਰਾਉਂਡ ਦੇ ਵਿੱਚ ਆਵਾਦਵੀ ਪਾਰਟੀ ਫੇਰ ਅੱਗੇ ਹੋ ਗਈ ਹੈ ਤੇ ਪੰਜਵੇਂ ਰਾਉਂਡ ਦੇ ਵਿੱਚ ਆਵਾਦਵੀ ਪਾਰਟੀ ਨੂੰ ਜਿਹੜਾ ਕਹਿ ਲੋ ਕਿ ਕਿੰਨੀ ਵੜਤ ਮਿਲੀ ਹੈ ਉਹ ਵੀ ਅਸੀਂ ਤੁਹਾਨੂੰ ਦੱਸ ਰਿਹਾ ਸਕਰੀਨ ਤੇ ਤਸਵੀਰ ਤੁਸੀਂ ਵੇਖ ਸਕਦੇ ਹੋ ਆਵਾਦਵੀ ਪਾਰਟੀ ਪੰਜਵੇਂ ਰਾਉਂਡ ਦੇ ਵਿੱਚ ਵੀ ਅੱਗੇ ਚਾਹਦੀ ਹੋਈ ਨਜ਼ਰ ਆ ਰਹੀ ਹੈ ਰਾਉਂਡ ਦੇ ਵਿੱਚ ਆਵਾਦਵੀ ਪਾਰਟੀ ਨੂੰ 187 187 ਵੋਟਾਂ ਤੋਂ ਆਮ ਆਦਮੀ ਪਾਰਟੀ ਅੱਗੇ ਹੋ ਚੁੱਕੀ ਹੈ ਬਿਲਕੁਲ 187 ਵੋਟਾਂ ਤੋਂ ਆਮ ਆਦਮੀ ਪਾਰਟੀ ਅੱਗੇ ਹੋ ਚੁੱਕੀ ਹੈ ਪੰਜਵੇਂ ਰਾਉਂਡ ਦੇ ਵਿੱਚ ਆਵਾਦਮੀ ਪਾਰਟੀ ਨੂੰ 11727 ਵੋਟਾਂ ਮਿਲੀਆਂ ਨੇ ਤੇ ਸੁਖਵਿੰਦਰ ਨੂੰ 11540 ਵੋਟਾਂ ਮਿਲੀਆਂ ਨੇ ਤੇ ਆਮ ਆਦਮੀ ਪਾਰਟੀ ਤੋਂ ਲਗਾਤਾਰ ਆਮ ਆਦਮੀ ਪਾਰਟੀ ਕੁਝ ਕੁ ਵੋਟਾਂ ਦੇ ਨਾਲ ਅੱਗੇ ਜਾਂਦੀ ਹੋਈ ਨਜ਼ਰ ਆ ਰਹੀ ਹੈ ਤੇ ਕਾਂਗਰਸ ਜਿਹੜੀ ਹੈ ਉਹ ਬਹੁਤ ਬੁਰੀ ਤਰ੍ਹਾਂ ਬਹੁਤ ਬੁਰੀ ਤਰ੍ਹਾਂ ਤੀਸਰੇ ਨੰਬਰ ਤੇ ਪਹੁੰਚ ਚੁੱਕੀ ਹੈ 5398 ਵੋਟਾਂ ਯਾਨੀ ਕਿ 5000 ਤੋਂ ਵੱਧ ਵੋਟਾਂ ਤੋਂ ਜਿਹੜੀ ਕਾਂਗਰਸ ਹੈ ਉਹ ਪਿੱਛੇ ਜਾ ਚੁੱਕੀ ਹੈ ਬਿਲਕੁਲ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਿਹੜੀ ਹੈ ਕਿ ਇਹ ਚੋਣ ਜਾਂਦੀ ਨਜ਼ਰ ਆ ਰਹੀ ਹੈ ਪਰ ਹਾਲੇ ਵੀ ਕੁਝ ਕਲੀਅਰ ਨਹੀਂ ਹੈ ਕਿਉਂਕਿ 14 라ਉਂਡ ਨੇ ਤੇ ਹੁਣ 9 라ਉਂਡ ਬਾਕੀ ਨੇ ਪਰ ਜਿਹੜਾ ਕਹਿ ਲੋ ਕਿ ਤੁਸੀਂ ਵੋਟਾਂ ਦਾ ਵੋਟਾਂ ਦਾ ਜਿਹੜਾ ਮਾਰਜਨ ਹੈ ਉਹ ਕਿਤੇ ਨਾ ਕਿਤੇ ਘਟਿਆ ਹੈ ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਬਹੁਤ ਘਟਾ ਹੈ ਸਿਰਫ 187 ਵੋਟਾਂ ਜਿਹੜੀਆਂ ਪਿਛਲੀਆਂ ਸੀਗੀਆਂ ਪਿਛਲੀਆਂ ਵੋਟਾਂ ਦੇ ਵਿੱਚ 180 ਵੋਟਾਂ ਤੋਂ ਕੇਸੀ ਤੇ ਹੁਣ ਸਿਰਫ ਤੇ ਸਿਰਫ 8 ਵੋਟਾਂ ਵਧੀਆਂ ਨੇ 8 ਵੋਟਾਂ ਦੇ ਨਾਲ 187 ਵੋਟਾਂ ਜਿਹੜੀਆਂ ਨੇ ਉਹ ਪੂਰੀਆਂ ਹੋ ਗਈਆਂ ਰਾਉਂਡ 5ਵੇਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਨਿਕਲ ਗਈ ਹੈ ਤੇ ਹੁਣ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਕੀ ਕਰੇਗਾ ਇਸ ਸੀਟ ਕੱਢ ਪਾਏਗੀ یا پھر نہیں આમ आदमी पार्टी ਦਾ ਜਿਹੜਾ ਮੁਕਾਬਲਾ ਹੈ ਅਕਾਲੀ ਦਲ ਦੇ ਨਾਲ ਪੂਰੀ ਤਰ੍ਹਾਂ ਫਸਿਆ ਹੋਇਆ ਨਜ਼ਰ ਆ ਰਿਹਾ આમ आदमी पार्टी ਕੀ ਕਿਵੇਂ ਲੱਗ ਰਿਹਾ ਕਿ ਲੋਕ ਤੁਸੀਂ ਵੀ ਆਸੀ ਦਰਸ਼ਕਾਂ ਨੂੰ اپیل ਕਰਦੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ ਵੀ ਇਸ ਸਾਡੇ ਲਾਈਵ ਦੇ ਵਿੱਚ ਆਪਣੀ ਕਹਿ ਕਹਿ ਸਕਦੇ ਹੋ ਕਿ ਪ੍ਰੈਜੈਂਸ کرا ਸਕਦੇ ਹੋ ਕਿ ਆਪਣੀ ਸ਼ਮੂਲੀਅਤ ਕਰਾਓ ਕਿ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਕੀ ਲੱਗ ਰਿਹਾ ਕਿ ਕਿਹੜੀ ਪਾਰਟੀ ਤਰ ਤਰਨ ਦੀ ਚੋਣ ਜਿੱਤ ਸਕਦੀ ਹੈ ਆਮ ਆਦਮੀ ਪਾਰਟੀ ਸਿਰਫ 187 ਸੀਟਾਂ ਤੇ ਨੇ ਆਮ ਆਦਮੀ ਪਾਰਟੀ 187 ਸੀਟਾਂ ਤੇ ਅੱਗੇ ਹੈ 187 ਵੋਟਾਂ ਨਾਲ ਅੱਗੇ ਹੈ ਤੇ ਉਸ ਤੋਂ ਬਾਅਦ ਜਿਹੜੀ ਅਕਾਲੀ ਦਲ ਹੈ ਉਹ 187 ਤੋਂ ਪਿੱਛੇ ਜਾ ਚੁੱਕੀ ਹੈ ਮੁਕਾਬਲਾ ਜਿਹੜਾ ਹੈ ਉਹ ਪੂਰੀ ਤਰ੍ਹਾਂ ਫਸਵਾ ਨਜ਼ਰ ਆ ਰਿਹਾ ਹੁਣ ਦੋ ਰਾਊਂਡ ਤੋਂ ਲਗਾਤਾਰ ਜਿਹੜੇ ਹਰਵੀਰ ਸੰਧੂ ਨੇ ਉਹ ਅੱਗੇ ਜਾਂਦੇ ਹੋਏ ਨਜ਼ਰ ਆ ਰਹੇ ਨੇ ਇਹ ਤਸਵੀਰ ਤੁਸੀਂ ਵੇਖ ਸਕਦੇ ਆਗੇ ਉਹ ਕੀ ਤਸਵੀਰ ਸੈਕਿੰਡ ਰਾਉਂਡ ਦੀ ਅਸੀਂ ਤਸਵੀਰ ਦਿਖਾ ਰਹੇ ਹਾਂ ਜਿਹਦੇ ਵਿੱਚ ਪਹਿਲੇ ਨੰਬਰ ਤੇ ਹਰਮੀਤ ਸੰਧੂ ਨੇ ਦੂਸਰੇ ਨੰਬਰ ਤੇ ਸੁਖਵਿੰਦਰ ਕੌਰ ਤੀਸਰੇ ਨੰਬਰ ਤੇ ਕਰਨ ਬੁਰਜ ਕੇ ਕਰਨ ਬੁਰਜ ਚ ਕਰਨਵੀਰ ਬੁਰਜ ਚ ਚੌਥੇ ਨੰਬਰ ਤੇ ਵਾਰਿਸ ਪੰਜਾਬ ਦੇ ਪੰਜਵੇਂ ਨੰਬਰ ਤੇ ਨੇ ਭਾਜਪੀ ਭਾਜਪੀ ਦੇ ਬਹੁਤ ਹੀ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਕਿ ਬੁਰੇ ਹਾਲਾਤ ਦੇ ਵਿੱਚੋਂ ਨਿਕਲ ਰਹੀ ਹੈ ਭਾਜਪੀ ਜਿਨ੍ਹਾਂ ਨੂੰ ਪੰਜਵੇਂ ਰਾਉਂਡ ਚ ਜਾ ਕੇ 1100 ਵੋਟ ਮਿਲੀ ਹੈ ਜਿਹੜੇ ਜਿਨ੍ਹਾਂ ਨੇ ਹੁਣ ਹਜ਼ਾਰ ਹਜ਼ਾਰ ਪਾਰ ਕੀਤਾ ਹਜ਼ਾਰ ਦਾ ਅੰਕੜਾ ਤੇ ਭਾਜਪੀ 10000 ਵੋਟ ਤੋਂ ਪਿੱਛੇ ਐ ਤੇ ਉਧਰ ਹੀ ਮਨਦੀਪ ਸਿੰਘ ਕਾਲਸਾ ਜਿਹੜੇ ਨੇ ਉਹ 7000 ਤਕਰੀਬਨ 7000 ਦੀ ਵੋਟ ਤੋਂ ਪਿੱਛੇ ਨੇ ਤੇ ਉਸ ਤੋਂ ਬਾਅਦ ਕਰਨਵੀਰ ਸਿੰਘ ਜਿਹੜੇ ਨੇ ਉਹ 5300 ਵੋਟ ਤੋਂ ਪਿੱਛੇ ਨੇ ਤੇ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਨੇ 187 ਵੋਟਾਂ ਤੋਂ ਪਿੱਛੇ ਨੇ ਤੇ ਲਗਾਤਾਰ ਹੁਣ ਆਮ ਆਦਮੀ ਪਾਰਟੀ ਜਿਹੜੀ ਸੱਤਾਧਰ ਪਾਰਟੀ ਹੁੰਦੀ ਹੈ ਉਹਨਾਂ ਦੀ ਹੀ ਜ਼ਿਆਦਾਤਰ ਸਾਰੇ ਵਿਰੋਧੀਆਂ ਦੇ ਮੂੰਹ ਤੁਸੀਂ ਇਹੀ ਸੁਣਿਆ ਹੋਵੇਗਾ ਕਿ ਜਿਨੇ ਵੀ ਲੀਡਰ ਹੁੰਦੇ ਨੇ ਉਹ ਇਹੀ ਗੱਲਾਂ ਕਹਿੰਦੇ ਨੇ ਕਿ ਜਿਹੜੀ ਜਿਹੜੀ ਜਮਨੀ ਚੋਣ ਹੁੰਦੀ ਹੈ ਉਹ ਆਮ ਆਦਮੀ ਪਾਰਟੀ ਜਾਂ ਫਿਰ ਜਿਹੜੀ ਸੱਤਾਧਿਰ ਪਾਰਟੀ ਹੁੰਦੀ ਹੈ ਉਹੀ ਜਿੱਤਦੀ ਆ ਕਿਉਂ ਕਿ ਇਹਦੇ ਵਿੱਚ ਇੱਕ ਵੱਡੇ ਕਾਰਨ ਨੇ ਕਿ ਲੋਕਾਂ ਨੇ ਆਪਣੇ ਕੰਮ ਕਰਵਾਣੇ ਹੁੰਦੇ ਨੇ ਇਹ ਸਭ ਤੋਂ ਵੱਡਾ ਕਾਰਨ ਨਹੀਂ ਹੈ ਕਿ ਲੋਕ ਚਾਹੁੰਦੇ ਨੇ ਕਿ ਅਸੀਂ ਉਸੇ ਐਮਐਲਏ ਨੂੰ ਬਣਾਈਏ ਜਿਹੜਾ ਐਮਐਲਏ ਉਸ ਸਰਕਾਰ ਦੇ ਵਿੱਚ ਹੋਵੇ ਜਿਹੜਾ ਐਮਐਲਏ ਉਸ ਸਰਕਾਰ ਦੇ ਵਿੱਚ ਹੋਵੇ ਕਿਉਂਕਿ ਸਰਕਾਰ ਤੋ ਕੰਮ ਲੈਣੇ ਨੇ ਹੁਣ 1 ਸਾਲ ਰਹਿ ਗਿਆ ਆ ਅਸੀਂ ਹਮੇਸ਼ਾ ਹੀ ਇਹੀ ਚਰਚਾ ਕਰਦੇ ਸੀ ਕਿ ਆਵਾਜ਼ਮੀ ਪਾਰਟੀ ਇਸ ਕਾਰਨ ਤੋਂ ਜਿੱਤ ਸਕਦੀ ਹੈ ਕਿ ਜੇਕਰ ਲੋਕ ਇਹ ਸੋਚ ਲੈਣ ਕਿ ਅਸੀਂ 1 ਸਾਲ ਰਹਿ ਗਿਆ ਅਸੀਂ 1 ਸਾਲ ਦੇ ਵਿੱਚ ਆਪਣੇ ਹਲਕੇ ਦੇ ਕੰਮ ਕਰਵਾਉਣੇ ਨੇ ਤੇ ਆਪਣੇ ਹਲਕੇ ਦੇ ਵਿੱਚ ਜਿਹੜੇ ਇੱਕ ਜਿਹੜੇ ਪਿਛਲੇ 4 ਸਾਲਾਂ ਤੋਂ ਕੰਮ ਨਹੀਂ ਹੋਏ ਜਾਂ ਜਿਹੜੇ ਵਿੱਚ ਰੁਕੇ ਹੋਏ ਨੇ ਉਹ ਕੰਮ ਕਰਾਉਣੇ ਨੇ ਇਸ ਕਰਕੇ ਅਸੀਂ ਉਸੇ ਹੀ ਸਰਕਾਰ ਦਾ ਜਿਹੜਾ ਹੈ ਓ ਐਮਐਲਏ ਬਣਾਵਾਂਗੇ ਜਿਸ ਦੇ ਨਾਲ ਜਿਹੜਾ ਤੁਸੀਂ ਕੇ ਸਮਝ ਸਕੋ ਕਿ ਜਿਸ ਦੇ ਨਾਲ ਕਿ ਅਸੀਂ ਇਹ ਆਪਣੇ ਕੰਮ ਕਰਵਾ ਸਕੀਏ ਹੋਰ ਜਿਹੜੇ ਬਾਕੀ ਕਰਨੇ ਫ੍ਰੀ ਬਿਜਲੀ ਤੋਂ ਲੋਕ ਖੁਸ਼ ਸੀਗੇ ਜੇ ਆਪਾਂ ਪਿੰਡਾਂ ਦੇ ਵਿੱਚ ਗੱਲ ਕਰ ਲਈਏ ਤਰਨਤਾਰਨ ਹਲਕੇ ਦੀ ਤਾਂ ਲੋਕ ਕਹਿੰਦੇ ਸੀਗੇ ਕਿ ਅਸੀਂ ਫ੍ਰੀ ਬਿਜਲੀ ਸਾਨੂੰ ਮਿਲ ਰਹੀ ਹੈ ਇਸ ਕਰਕੇ ਅਸੀਂ ਖੁਸ਼ ਆ ਸਾਨੂੰ ਦਵਾਈ ਤਾਂ ਤਰਨਤਾਰਨ ਬਾਈਲੈਕਸ਼ਨ ਦੇ ਵਿੱਚ ਮੁਕਾਬਲਾ ਜਿਹੜਾ ਫਸ ਗਿਆ ਸੀ ਤੇ ਹੁਣ ਮੁਕਾਬਲਾ ਜਿਹੜਾ ਹੈ ਕਿ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ ਆਮ ਆਦਮੀ ਪਾਰਟੀ ਦੇ ਹਰਜੀਤ ਸਿੰਘ ਸੰਧੂ ਅੱਗੇ ਨਿਕਲ ਚੁੱਕੇ ਨੇ ਜਿੱਥੇ ਆਮ ਆਦਮੀ ਪਾਰਟੀ ਨੇ ਆਮ ਆਦਮੀ ਪਾਰਟੀ ਨੂੰ ਪਹਿਲੇ ਹੀ ਰਾਉਂਡ ਤੋਂ ਜਿੱਤ